ਨਾਮ ਕੀ ਹੈ ਤੇ ਕੌਣ ਹੈ ਮੈਂ ਨੌਮੀ ਜਮਾਤ ਵਿੱਚ پڑھਦੀ ਹਾਂ ਪੂਨਮ ਮੈਂ ਮਾਤਾ ਦੇ ਸਕੂਲ ਵਿੱਚ پڑھਦੀ ਹਾਂ ਲੁਧਿਆਣਾ ਜ਼ਿਲ੍ਹਾ ਪੱਧਰ ਦੀ ਹਾਂ ਖੇਡਾਂ ਵਿੱਚ ਮੈਂ ਹਾਈ ਜੰਪ ਵਿੱਚ ਫਰਸਟ ਪੋਜੀਸ਼ਨ ਪ੍ਰਾਪਤ ਕੀਤੀ ਹੈ ਇਸ ਸਕੂਲ ਵਿੱਚ ਆ ਕੇ ਮੈਨੂੰ ਬਹੁਤ ਮਾਨ ਪ੍ਰਾਪਤ ਹੋਇਆ ਹੈ ਕੀ ਖੇਡਾਂ ਤੋਂ ਇਲਾਵਾ ਹੋਰ ਕੋਈ ਪੜ੍ਹਾਈ ਵੀ ਕਰਾਂਦੇ ਨੇ ਜਾਂ ਨਹੀਂ ਹਾਂ ਜੀ ਕਿੰਨੀ ਹੋਰੀ ਪੜ੍ਹਾਈ ਵਧੀਆ ਪੜ੍ਹਾਈ ਹੁੰਦੀ ਹੈ ਇਸ ਤੋਂ ਇਲਾਵਾ ਕੋਈ ਹੋਰ ਤਿਹਾਰ ਵਗੈਰਾ ਮਨਾਏ ਜਾਂਦੇ ਨੇ ਸਰਟੀਫਿਕੇਟ ਤੁਹਾਨੂੰ ਲਿਆ ਜਾਂਦਾ ਹੈ ਹਾਂ ਜੀ ਕੀ ਕੀ ਕਰਾਇਆ ਜਾਂਦਾ ਛੇੜੀ ਵਿਦਿਅਰਥੀ ਘਰ ਮਲਿਆ ਜਾਂਦਾ ਸਰ ਕੰਪੀਟੀਸ਼ਨ ਹੁੰਦੇ ਨੇ ਦੀਵਾਲੀ ਦਾ ਫੈਸਟੀਵਲ ਹੁੰਦਾ ਬਾਕੀ ਹੋਰ ਬਹੁਤ ਫੈਸਟੀਵਲ ਹੁੰਦੇ ਠੀਕ ਕੁ ਨਮਾਤਰਾਂ ਕੀ ਛੇੜੀ ਕਲਾਸ ਵਿੱਚ ਲੱਸ ਪਾਟਾਰ ਗਈ ਸੈਕਿੰਡ ਪੀਰੀ ਸਿਸਕਸ ਰੋ ਲੁਜਿਆਣਾ ਕੀ ਜਾਣਾ ਚਾਹੁੰਗੇ ਬਹੁਤ ਵਧੀਆ ਖੇਡਾ ਹੋਈ ਸੀਗੀ ਸਕੂਲ ਤੇ ਸਭ ਕੁਝ ਵਧੀਆ ਹੈ ਕੈਡ ਵਗੈਰਾ ਸਾਰੀ ਪ੍ਰੈਕਟੀਕਲ ਵਗੈਰਾ ਸਭ ਕੁਝ ਹੁੰਦਾ ਹੈ ਬਹੁਤ ਟੀਚਰ ਬਦਿਆਨ ਸਾਰੇ ਹਾਂਜੀ ਸਰ ਮੇਰਾ ਨਾਮ ਸੰਤੋਸ਼ ਗੁਪਤਾ ਜਿੰਨੇ ਮਾਤਾ ਜੀ ਸਕੂਲ ਦੀ ਡੀਪੀ ਮਰਮਾ ਤੇ ਜਿਹੜੇ ਬੱਚੇ ਨੇ ਬਹੁਤ ਬਹੁਤ ਵਧੀਆ ਇਹਨਾਂ ਦੇ ਬੱਚਿਆਂ ਨੇ ਪ੍ਰਦਰਸ਼ਨ ਕੀਤਾ 63 ਬੱਚੇ ਨੇ ਪਾਰਟਿਸਪੇਟ ਕੀਤਾ ਸੀ ਜਿਨ੍ਹਾਂ ਵਿੱਚੋਂ 45 ਬੱਚਿਆਂ ਨੇ ਰੋਜਨਿਸ਼ ਨੂੰ ਪ੍ਰਾਪਤੀ ਕੀਤੀ ਤੇ ਅਸੀਂ ਜ਼ਿਲ੍ਹਾ ਪੱਤਰ ਦੀਆਂ ਛੇ ਮੁਕਾਬਲਿਆਂ ਵਿੱਚ ਭਾਗ ਲਿਆ ਤੇ ਉਹਨਾਂ ਵਿੱਚ ਵੀ ਸਾਡੇ ਬੱਚਿਆਂ ਨੇ ਬਹੁਤ ਵਧੀਆ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ ਤੇ ਹੁਣ ਜਿਹੜੇ ਸਾਡੇ ਬੱਚੇ ਨੇ ਉਹ ਆਪਣੇ ਸਟੇਟ ਲੈਵਲ ਦੀਆਂ ਕਿੱਡਾਂ ਦੇ ਵਿੱਚ ਦੀ ਤਿਆਰੀ ਕਰਦੇ ਨੇ ਕਿੰਨੇ ਬੱਚੇ ਜਿਹੜੇ ਹੁਣ ਤੱਕ ਕੋਟਿਓ ਤੋਂ ਜਿੱਲਤੀ ਗਿਆ ਸੀ ਕਿੰਨੇ ਕਿੰਨੇ ਮੈਡਲ ਮਿਲੇ ਹਨ 45 ਹਾਂ ਨਹੀਂ ਨਹੀਂ ਸਰ ਇਹ ਤਾਂ 3 ਜਹਾ ਸਾਲ ਹੋ ਗਿਆ ਤੇ 45 ਜਿਹੜੇ ਸਾਡੇ ਬੱਚਿਆਂ ਨੇ ਮੈਡਲ ਪ੍ਰਾਪਤ ਕੀਤੇ ਨੇ ਇਸ ਵਾਰ ਹਾਂ ਕਿਹੜੇ ਕਿਹੜੇ ਗੇਮ ਸਰ ਅਸੀਂ ਐਥਲੈਟਿਕ ਦੀਆਂ ਐਥਲੈਟਿਕ ਦੇ ਸਾਰੇ ਇਵੈਂਟ ਤੇ ਕਬੱਡੀ ਖੋਖੋ ਤੇ ਜਿਹੜੀਆਂ ਗੇਮ ਜਿੰਨੇ ਨਾਲ ਸਾਡੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਹਾਂ ਜਿਹੜੇ ਬੱਚੇ ਨੇ ਕੋ ਅਸੀਂ ਜਿੱਥੇ ਪਹਿਲਾਂ ਸਕੂਲ ਦੇ ਵਿੱਚ ਜਿਹੜੀ ਸਾਡੀ ਅਕੈਡੈਮਿਕ ਸਾਈਡ ਆ ਪੜਾਈ ਦਾ ਜਿਹੜਾ ਖੇਤਰ ਪਸਾ ਹੈ ਉਹਦੇ ਵਿੱਚ ਪਹਿਲਾਂ ਹੀ ਸਾਡੇ ਦੋ ਬੱਚੇ ਨੇ ਜਿਹੜੀ ਮੈਰਗਲੇਸ ਦੇ ਵਿੱਚ ਇੱਕ 10ਵੀਂ ਕਲਾਸ ਦੇ ਵਿੱਚ ਔਰ ਇੱਕ 12ਵੀਂ ਦੇ ਵਿੱਚ ਕਮਰਸ ਦੇ ਵਿੱਚ ਜਿਹੜੀਆਂ ਬੱਚੀਆਂ ਸਾਡੀਆਂ ਦੋ ਪੰਜਾਬ ਪੱਧਰ ਤੇ ਮੈਡ ਦੇ ਵਿੱਚ ਆ ਗਈਆਂ ਨੇ ਉਹਦੇ ਨਾਲ ਜਿਹੜੀ ਖੇਡਾਂ ਦੇ ਵਿੱਚ ਵੀ ਜੋ ਪਿਛੇ ਖੇਡਾ ਵੱਤਨ ਪੰਜਾਬ ਦੀ ਪੰਜਾਬ ਸਰੂਪ ਮੁਕ ਲੜਾਈਆਂ ਗਈਆਂ ਸੀਗੀਆਂ ਉਹਦੇ ਵਿੱਚ ਜਿਹੜਾ ਬਲਾਕ ਬੱਦਰ ਤੇ ਸਾਡੀਆਂ ਮਾਛੀਵੜ ਦੇ ਵਿੱਚ ਖੇਡਾਂ ਹੋਈਆਂ ਉਹਦੇ ਵਿੱਚ ਵੀ ਸਾਡੇ ਕਾਫੀ ਬੜਾ ਗੈਂਗੀ ਦੇ ਵਿੱਚ ਵਿਦਿਆਰਥੀਆਂ ਨੇ ਜਿਹੜੀ ਹੈਗੀ ਆ ਉਹਦੇ ਵਿੱਚ ਜਿੱਥੇ ਪ੍ਰਾਪਤ ਕੀਤੀ ਮੈਡਲ ਪ੍ਰਾਪਤ ਕੀਤੇ ਤੇ ਹੁਣ ਜਿਹੜੀਆਂ ਖੇਡਾਂ ਸੀ ਇਹ ਪੱਤਰ ਜਿਲ੍ਹੇ ਪੱਤਰ ਤੇ ਹੋਈਆਂ ਉਹਦੇ ਵਿੱਚ ਜਿਹੜੀਆਂ ਸਾਡੀਆਂ ਦੋ ਵਿਦਿਆਰਥਣਾਂ ਨੇ ਇੱਕ ਹਾਈ ਜੰਪ ਦੇ ਵਿੱਚ ਇੱਕ ਜਿੰਨ ਡਿਸਕਸ ਥਰੋ ਦੇ ਵਿੱਚ ਜਿਹੜੀਆਂ ਦੋ ਬੱਚਿਆਂ ਨੇ ਉਹਨਾਂ ਨੇ ਡਿਸਕਸ ਥਰੋ ਤੇ ਸਾਈਕਲ ਵੀ ਸੀ ਇਹ ਹਾਈ ਜੰਪ ਦੇ ਵਿੱਚ ਜਿਹੜੀ ਫਸਟ ਪੀ ਸੀ ਉਹਨਾਂ ਬੱਚਿਆਂ ਨੇ ਪ੍ਰਾਪਤ ਕੀਤੀ ਤੇ ਅਸੀਂ ਕਹਿੰਦੇ ਆ ਵੀ ਜਿੱਥੇ ਬੱਚਿਆਂ ਦੀ ਜਿਹੜੀ ਪੜਾਈ ਦੇ ਨਾਲ ਪੜਾਈ ਕਰਨ ਉਹਦੇ ਨਾਲ ਜਿਹੜੀ ਸੰਗਰਸਤੀ ਦੇ ਲਈ ਜਿਹੜੀ ਖੇਡਾਂ ਹੁੰਦਾ ਨਾ ਵਾਸਤੇ ਬੜੀਆਂ ਜ਼ਰੂਰੀ ਨੇ ਤੇ ਬੱਚੇ ਵਿਦਿਆਰਥੀ ਪੜਾਈ ਨਾਲ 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 ਤੇ ਖੇਡਾਂ ਦੇ ਖੇਤਰ ਵਿੱਚ ਜਿਹੜੀਆਂ ਜਿੰਨੀਆਂ ਪ੍ਰਾਪਤੀਆਂ ਸਾਡੀ ਹੋ ਕਰ ਰਹੇ ਨੇ ਸੋ ਮੈਂ ਆਪਣੇ ਵੱਲੋਂ ਕਾਰੀ ਪ੍ਰਬੰਧਕ ਕਮੇਟੀ ਵੱਲੋਂ ਚਾਹ ਵੱਲੋਂ ਉਹਨਾਂ ਵਿਦਿਆਰਥੀਆਂ ਨੂੰ ਅਤੇ ਖੇਡ ਅਧਿਆਪਕ ਨੇ ਸੰਤੋਸ਼ ਦਿੱਤਾ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਕਰਦਾ ਸਰ ਹੋਰ ਕੀ ਜੇ ਜਗਿੰਦਰ ਜੀ ਸਕੂਲ ਦੇ ਵਿੱਚ ਅਸੀਂ ਜੋ ਕਿ ਮੌਕੇ-ਮੌਕੇ ਤੇ ਜੋ ਵੀ ਆਪਣੇ ਖੇਡਾਂ ਦਾ ਜਿਹੜਾ ਸਟ੍ਰੈਟਜੀ ਮੀਟ ਹੋਣੀ ਆ ਸੀ ਨਵੰਬਰ ਦੇ ਵਿੱਚ ਉਹ ਕਰਵਾਉਣੀ ਹੈ ਉਹਦੇ ਵਿੱਚ ਕੋਈ ਜੋ ਵੀ ਆਪਣੇ ਐਨਵਲ ਜਿਹੜਾ ਫੰਕਸ਼ਨ ਹੈ ਇਨਾਮ ਵੰਡ ਸਮਾਰੋਹ ਅਸੀਂ ਉਹ ਬੱਚਿਆਂ ਨੂੰ ਇਨਾਮ ਵਗੈਰਾ ਤਾਂ ਕਿ ਜਿਹੜਾ ਉਤਸ਼ਾਹਤ ਕਰਨਾ ਬੜਾ ਜ਼ਰੂਰੀ ਹੈ ਤੁਸੀਂ ਪਿਛਲੇ ਸਾਲ ਇਹ ਵੀ ਹੋਇਆ ਜਿੱਥੇ ਚਲੋ ਓਵਰ ਆਲ ਜਿਹੜੀ ਕਲਾਸ ਦੇ ਵਿੱਚ ਬੱਚਾ ਚੰਗੇ ਨੰਬਰ ਲੈ ਕੇ ਪਾਸ ਹੁੰਦਾ ਉਹਨਾਂ ਵਾਸਤੇ ਸੀ ਜਿਹੜੇ ਸਬਜੈਕਟ ਵਾਈ ਜਿਹੜੇ ਬੱਚੇ ਨੇ ਕਿਸੇ ਵਿਸ਼ੇ ਦੇ ਵਿੱਚ ਵੀ ਚੰਗੇ ਪ੍ਰਾਪਤ ਕੀਤੇ ਅਸੀਂ ਉਹਨਾਂ ਬੱਚਿਆਂ ਨੂੰ ਵੀ ਇਨਾਮ ਦਿੱਤੇ ਤਾਂ ਕਿ ਜਿਹੜੇ ਬੱਚੇ ਅੱਗੇ ਉਸ ਤੋਂ ਬਾਅਦ ਅਸੀਂ ਜਿਹੜੇ ਮੈਡ ਚ ਬੱਚੇ ਆਏ ਸੀ ਉਹਨਾਂ ਨੂੰ 22000 ਰੁਪਿਆ ਦੋ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਦਿੱਤਾ ਵੀ ਮੈਡਲਿਸਟ ਹੁਣ ਵੀ ਅਸੀਂ ਕਹਿੰਦੇ ਹਾਂ ਕਿ ਜਿਹੜੇ ਬੱਚੇ ਆਉਣਗੇ ਉਸ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਨਕਦ